ਸਤਿ ਸ਼੍ਰੀ ਅਕਾਲ, ਜਰਨੈਲ YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜਗਰਾਉਂ ਮੰਡੀ ਦੇ ਵਿੱਚ। ਜਗਰਾਉਂ ਮੰਡੀ ਮਹੀਨੇ ਦੇ ਵਿੱਚ ਇੱਕ ਵਾਰ ਲੱਗਦੀ ਹੈ ਤੇਈ ਤਰੀਕ ਨੂੰ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਕਰਿਓ, ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ, ਦੁੱਧ ਕਿੰਨਾ ਤੇ ਰੇਟ ਕਿੰਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਆਪਣਾ ਅੰਬਾਲਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਅੰਬਾਲਾ ਹੀ ਪੈਂਦਾ ਜੀ ਆਪਾਂ ਨੂੰ।
ਤੇ ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ?
ਝੋਟੀ ਦੂਜਾ ਸੂਆ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਇਹ?
ਇਹ ਹੋ ਗਈ ਪੰਦਰਾਂ ਦਿਨ ਦੀ।
ਤੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਚੌਦਾਂ ਕਿਲੋ ਤਿਆਰ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਮੇਲ ਕਾਫ ਹੈ ਜੀ, ਆ ਲਵੇ ਖੜਾ, ਤੁਸੀਂ ਦੇਖ ਸਕਦੇ ਹੋ ਜੀ। ਖੋਲ ਕੇ ਚਲਾਓ ਜੀ। ਦੁੱਧ ਵਾਲੀ ਹੈ ਜੀ ਝੋਟੀ, ਛੋਟਾ ਸਿੰਗ, ਪਤਲੇ ਚੰਮ ਦੀ ਹੈ ਜੀ। ਆ ਦੇਖ ਸਕਦੇ ਹੋ ਚੰਮ, ਦੁੱਧ ਵਾਲੀ ਝੋਟੀ ਹੈ। ਪਿੱਠ ਪੂੜੇ ਦੀ ਸਾਫ ਆ ਕਰਮ ਵਾਲੀ, ਚੱਡੇ ਬੱਲੇ ਦੀ ਸਾਫ ਆ। ਚੱਡਾ ਦੇਖੋ ਜੀ, ਕੱਲਾ ਕੱਲਾ ਥਣ ਜੀ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਜੀ। ਮੋਲੇ ਵੀ ਫੇਸ ਕੁਆਲਿਟੀ ਇੱਕ ਵਾਰੀ ਹੋਰ ਦੇਖੋ ਜੀ, ਦੁੱਧ ਵਾਲੀ ਹੈ ਜੀ। ਆਹ ਦੇਖੋ, ਤੁਰਿਆ ਨਹੀਂ ਜਾਂਦਾ ਜੀ। ਥਣਾਂ ਦੀ ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਜੀ, ਚਾਰੇ ਥਣ ਨਿਖੜਵੇਂ ਨੇ, ਆ ਦੇਖ ਸਕਦੇ ਹੋ ਜੀ, ਕੰਨੀਆਂ ਦੇ ਥਣ ਨੇ ਜੀ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਤੁਸੀਂ ਇਹਦਾ?
ਇੱਕ ਦਸ ਕਰਦੇ ਆ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦਾਂਗੇ ਜੀ ਪੰਜ ਦੀ ਇੱਕ ਦੀ।
ਤੇ ਮੋਬਾਈਲ ਨੰਬਰ ਬੋਲੋ ਜੀ ਫਿਰ।
ਚੁਰਾਨਵੇਂ ਛੇ ਸੌ ਸੱਠ ਪੰਦਰਾਂ ਛੇ ਛਿਆਸੀ।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਛੇ ਸੌ ਸੱਠ ਪੰਦਰਾਂ ਛੇ ਛਿਆਸੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ।
ਕਿਹੜਾ ਪਿੰਡ ਹੈ ਜੀ?
ਜੰਡਿਆਲਾ ਗੁਰੂ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ ਜੀ। ਤੇ ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ?
ਇਹ ਤੀਸਰੇ ਸੂਏ ਸੂਈ ਹੈ ਭਾਜੀ।
ਤੀਜੇ ਸੂਏ, ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਨੀਲੀ ਰਾਵੀ, ਕੱਲ ਦੀ ਸੂਈ ਹੈ ਜੀ।
ਕੱਲ ਦੀ ਸੂਈ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਬੋਲਾ ਜੀ?
ਬੋਲਾ ਹੁਣ ਗਿਆਰਾਂ ਕਿਲੋ ਹੋਊਗਾ ਜੀ।
ਤੇ ਦੁੱਧ ਕਿੰਨਾ ਕਰ ਜੂਗੀ ਜੀ?
ਦੁੱਧ ਪੰਦਰਾਂ ਪਲੱਸ ਕਰੂ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਮਗਰ ਜੀ।
ਮੇਲ ਕਾਫ ਹੈ ਜੀ, ਇਹ ਦੇਖ ਸਕਦੇ ਹੋ, ਨੀਲੀ ਰਾਵੀ ਦੀ ਹੈ ਜੀ। ਤੁਸੀਂ ਮੈਂ ਖੋਲ ਕੇ ਚਲਾਓ ਜੀ। ਨੀਲੀ ਰਾਵੀ ਦੀ ਨਿਸ਼ਾਨੀਆਂ ਸਾਰੀਆਂ ਨੇ ਜੀ, ਆ ਦੇਖ ਸਕਦੇ ਹੋ ਜੀ। ਲੰਬੀ ਚਲਾ ਦੇ ਬਾਈ। ਫੇਸ ਫੇਸ ਕੁਆਲਿਟੀ ਦੇਖੋ ਜੀ।
ਹਾਂ, ਨਰਮ ਦੀ ਬਣਾ ਲਓ।
ਠੀਕ ਹੈ ਜੀ। ਆ ਨਾੜੂਆ ਨਾਲ ਆ ਜੀ, ਆ ਦੇਖੋ ਜੀ, ਕੱਲ ਦੀ ਸੂਈ ਵੀ ਹੈ। ਖੋ- ਚਲਾਓ ਜੀ, ਲੰਬੀ ਚਲਾਓ ਜੀ। ਚੱਡੇ ਪੱਲੇ ਵੀ ਸਾਫ ਹੈ, ਕੱਲਾ ਕੱਲਾ ਥਣ ਜੀ, ਕੰਨੀਆਂ ਦੇ ਥਣ, ਚਾਰੇ ਥਣ ਨਿਖੜਵੇਂ ਨੇ ਜੀ। ਬਾਹਲਾ ਵੱਡਾ ਕੱਦ ਨਹੀਂ ਹੈਗਾ ਜੀ, ਦੇਖ ਸਕਦੇ ਹੋ। ਮੋੜ ਲਿਓ ਜੀ। ਤੀਜੇ ਸੂਏ ਹੈ ਜੀ। ਆ ਫੇਸ ਕੁਆਲਿਟੀ ਇੱਕ ਵਾਰੀ ਹੋਰ ਦੇਖੋ ਜੀ, ਨੀਲੀ ਰਾਵੀ ਦੀ ਹੈ। ਬੰਦ ਜੀ। ਹਾਈਟ ਲੈਂਥ ਚੰਗੀ ਹੈ ਜੀ। ਆ ਦੇਖੋ ਜੀ, ਚਾਰੇ ਥਣ ਨਿਖੜਵੇਂ ਨੇ, ਕੱਲਾ ਕੱਲਾ ਥਣ ਜੀ, ਕੰਨੀਆਂ ਦੇ ਥਣ ਨੇ ਜੀ।
ਹਾਂਜੀ, ਕੀ ਰੇਟ ਕਰਦੇ ਹੋ ਤੁਸੀਂ ਇਹਦਾ?
ਰੇਟ ਤਾਂ ਭਾਜੀ ਇੱਕ ਪੰਜ ਕਰਦੇ ਆ।
ਦੇਣੀ ਕਿੱਥੇ ਤੱਕ ਹੈ ਜੀ?
ਤੇ ਨਹੀਂ ਹਾਂ ਨਾ ਬਾਨਵੇਂ ਹਜ਼ਾਰ ਦੀ ਦੇਵਾਂਗੇ।
ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਜ਼ੀਰੋ ਅਠੱਤੀ ਇਕਵੰਜਾ ਇੱਕ ਸੌ ਅਠਾਰਾਂ।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
ਅਠਾਨਵੇਂ ਜ਼ੀਰੋ ਅਠੱਤੀ ਇਕਵੰਜਾ ਇੱਕ ਸੌ ਅਠਾਰਾਂ।
ਹਾਂਜੀ। ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਭਾਜੀ।
ਬਾਈ ਦਾ ਵਪਾਰ ਦਾ ਕੰਮ ਆ। ਬਾਈ ਨੇ ਨੰਬਰ ਬੋਲਤਾ, ਜੇ ਕਿਸੇ ਮੇਰੇ ਵੀਰ ਨੇ ਕੰਟੈਕਟ ਕਰਨਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ।
ਕਿਹੜਾ ਪਿੰਡ ਹੈ ਜੀ?
ਜਾਖਲ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਤਿਹਾਬਾਦ।
ਇਹ ਝੋਟੀਆਂ ਬਾਰੇ ਦੱਸੋ ਜੀ, ਇਹ ਕਿਵੇਂ ਕਿਵੇਂ ਆ ਬੂਰੀ ਕਿਵੇਂ ਸੂਈ ਹੈ ਜੀ?
ਜੀ। ਦੂਸਰਾ ਵਿਆਂਤ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਸੂਈ ਹੈ ਦਸ ਦਿਨ ਦੀ ਮਹਾਰਾਜ ਜੀ।
ਤੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਪੰਦਰਾਂ ਕਿਲੋ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟਾ ਹੈ ਜੀ।
ਬੂਰਾ ਕੱਟਾ ਜੀ। ਤੇ ਆਹ ਦੂਜੀ ਬੂਰੀ ਬਾਰੇ ਦੱਸੋ ਜੀ, ਇਹ ਕਿਵੇਂ ਸੂਈ ਹੈ ਜੀ?
ਇਹ ਵੀ ਦੂਸਰਾ ਵਿਆਂਤ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ ਇਹ?
ਸੂਈ ਅੱਜ ਤੀਸਰਾ ਦਿਨ ਹੈ ਜੀ ਅੱਜ ਇਹਨੂੰ।
ਤੀਜਾ। ਤੇ ਦੁੱਧ
ਦੁੱਧ ਸਤਾਰਾਂ ਕਿਲੋ ਬੋਲਾ ਹੈ ਕੱਟੀ ਦੇ ਝੋਟੀ ਦੇ।
ਠੀਕ ਹੈ। ਕਿਵੇਂ ਸੂਈ ਹੈ ਜੀ ਇਹ?
ਦੂਸਰਾ ਸੂਆ ਜੀ।
ਦੂਜੇ ਸੂਏ ਜੀ। ਇਹਦਾ ਬੱਚਾ ਕੀ ਹੈ ਜੀ?
ਇਹਦਾ ਵੀ ਕੱਟਾ ਜੀ ਮਹਾਰਾਜ।
ਇਹਦਾ ਕਾਲਾ ਕੱਟਾ ਜੀ, ਆ ਦੇਖ ਸਕਦੇ ਹੋ ਜੀ। ਇਹਨੂੰ ਖੋਲ ਕੇ ਦਿਖਾਓ ਜੀ ਇੱਕ ਨੰਬਰ ਵਾਲੀ ਨੂੰ। ਆਹ ਦੇਖੋ ਜੀ, ਬੂਰੀ ਝੋਟੀ ਹੈ ਜੀ, ਦੋ ਨੇ ਬਾਈ ਕੋਲ ਤੇ ਦੋਏ ਖੋਲ ਕੇ ਚਲਾਉਂਦੇ ਆ। ਆਹ ਦੇਖੋ ਜੀ, ਬੂਰੀ ਝੋਟੀ, ਹਾਈਟ ਲੈਂਥ ਚੰਗੀ, ਚੱਡੇ ਪੁੱਲ ਦੀ ਸਾਫ ਆ। ਚੱਡਾ ਦੇਖੋ ਜੀ, ਤੁਰਿਆ ਨਹੀਂ ਜਾਂਦਾ ਜੀ, ਕੱਲਾ ਕੱਲਾ ਥਣ ਆ, ਚਾਰੇ ਥਣ ਨਿਖੜਵੇਂ ਨੇ ਜੀ, ਹਾਈਟ ਲੈਂਥ ਚੰਗੀ ਹੈ ਜੀ। ਮੋੜ ਲਿਓ ਜੀ। ਸਿੰਗ ਥੋੜਾ ਜਿਹਾ ਵੱਡਾ ਜੀ, ਕੱਦ ਦੇ ਹਿਸਾਬ ਨਾਲ ਜੱਚਦੀ ਹੈ, ਪੂਰੀ ਝੋਟੀ ਹੈ ਜੀ। ਆਹ ਦੇਖੋ ਫੇਸ ਕੁਆਲਿਟੀ। ਬੰਦ ਜੀ, ਬੰਦ। ਇੱਕ ਵਾਰੀ ਹੋਰ ਨਜ਼ਰ ਮਾਰੋ ਚੱਡੇ ਤੇ, ਤੁਰਿਆ ਨਹੀਂ ਜਾਂਦਾ ਝੋਟੀ ਤੋਂ ਜੀ, ਦੁੱਧ ਵਾਲੀ ਝੋਟੀ ਹੈ ਜੀ। ਬੰਦ ਜੀ। ਇਹਦਾ ਕੀ ਰੇਟ ਕੀ ਰੇਟ ਕਰਦੇ ਹੋ ਤੁਸੀਂ ਇਹਦਾ ਜੀ?
ਰੇਟ ਮੌਕੇ ਦਾ ਮਹਾਰਾਜ।
ਮੌਕੇ ਤੇ ਜੀ?
ਹਾਂਜੀ।
ਠੀਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਇਹ ਕਿਹੜਾ ਪਿੰਡ ਹੈ ਜੀ?
ਪਿੰਡ ਤਾਂ ਆਪਣਾ ਛਿੱਜਵੱਡੀ ਹੈ ਜੀ।
ਅ, ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਹੈ ਬਾਈ ਜੀ, ਝੋਟੀ ਬਾਰੇ ਦੱਸੋ, ਕਿਵੇਂ ਸੂਏ ਜੀ ਇਹ?
ਝੋਟੀ ਦੂਸਰੇ ਸੂਏ ਹੈ ਬਾਈ।
ਕਿੰਨੇ ਕੁ ਦਿਨ ਦੀ ਸੂਈ ਹੋਈ ਜੀ?
ਪਰਸੋਂ ਸੂਈ ਆ ਰਾਤ।
ਅੱਛਾ, ਕਿੰਨਾ ਕੁ ਬੋਲਾ ਤਿਆਰ ਹੈ ਜੀ?
ਬੋਲਾ ਗਿਆਰਾਂ ਸਾਢੇ ਗਿਆਰਾਂ ਕਿਲੋ ਹੋਊਗਾ।
ਠੀਕ ਹੈ, ਤੇ ਬੱਚਾ ਕੀ ਹੈ ਜੀ?
ਬੱਚਾ ਕੱਟਾ ਮਗਰ ਜੀ।
ਮੇਲ ਕਾਫ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਬਾਈ ਖੋਲ ਕੇ ਚਲਾਓ ਜੀ ਇਹਨੂੰ।
ਲਓ ਜੀ।
ਆਹ ਦੇਖੋ ਜੀ,
ਭਾਈ ਆਪਣਾ ਪਾਲੋ ਬੱਚੇ ਵਿੱਚ ਵਾਲੋ ਇਹਦੇ ਬੱਚੇ ਨੂੰ।
ਸਿੰਗ ਛੋਟਾ ਜੀ, ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ।
ਸਿੰਘ ਤੇ ਬਹੁਤ ਛੋਟਾ ਜੀ।
ਆਹ ਦੇਖੋ, ਕੱਦ ਕਾਠ ਠੀਕ ਹੈ ਜੀ, ਕਰਮ ਵਾਲੀ ਪਿੱਠ ਪੂੜੇ ਦੀ ਸਾਫ ਆ। ਚੱਡਾ ਦੇਖੋ ਜੀ, ਕੱਲਾ ਕੱਲਾ ਥਣ ਲੱਗਾ ਜੀ, ਦੁੱਧ ਵਾਲੀ ਝੋਟੀ ਹੈ। ਹਾਂਜੀ, ਮੋੜ। ਫੇਸ ਕੁਆਲਿਟੀ ਦੇਖੋ ਜੀ। ਬੰਨੋ ਜੀ, ਬੰਨੋ। ਥਣ ਦੇਖੋ ਜੀ, ਕਰਮ ਵਾਲੀ ਜੀ, ਕੰਨੀਆਂ ਦੇ ਥਣ ਨੇ, ਚਾਰੇ ਥਣ ਜੀ ਨਿਖੜਵੇਂ ਥਣ ਨੇ ਜੀ, ਕੱਲਾ ਕੱਲਾ ਥਣ ਜੀ, ਤੁਸੀਂ ਦੇਖ ਸਕਦੇ ਹੋ। ਬਾਈ ਕੀ ਮੁੱਲ ਮੰਗਦੇ ਹੋ?
ਮੁੱਲ ਤੇ ਬਾਈ ਜੀ ਕਰਦੇ ਆ ਇੱਕ ਤੀਹ ਦਾ।
ਦੇਣੀ ਕਿੱਥੇ ਤੱਕ ਹੈ ਜੀ?
ਇੱਕ ਦਸ ਦੀ ਝੋਟੀ ਦੇ ਦਾਂਗੇ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਸੱਤ ਬਿਆਸੀ ਅਠਾਹਠ ਚਾਰ ਬਾਹਠ।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
ਅਠਾਨਵੇਂ ਸੱਤ ਬਿਆਸੀ ਅਠਾਹਠ ਚਾਰ ਬਾਹਠ।
ਠੀਕ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਕਿਹੜਾ ਪਿੰਡ ਹੈ ਜੀ?
ਪਿੰਡ ਪਿੰਡ ਸੂਬਾ ਸਿੰਘ,
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਤਰਨਤਾਰਨ।
ਠੀਕ ਹੈ ਬਾਈ ਜੀ, ਮੱਝ ਬਾਰੇ ਦੱਸੋ, ਕਿਵੇਂ ਸੂਈ ਹੈ ਜੀ ਇਹ?
ਮੱਝ ਬਾਈ ਤੀਜੇ ਸੂਏ।
ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਬਾਈ ਦੋ ਤਿੰਨ ਦਿਨ ਦੀ ਸੂਈ।
ਕਿੰਨਾ ਕੁ ਬੋਲਾ ਜੀ ਇਹਦੇ ਥੱਲੇ?
ਬੋਲਾ ਹੋਊ ਬਾਈ ਤੇਰਾਂ ਚੌਦਾਂ ਕਿਲੋ।
ਠੀਕ ਹੈ ਬਾਈ ਜੀ ਕਹਿੰਦੇ ਬੋਲਾ ਤੇਰਾਂ ਚੌਦਾਂ ਕਿਲੋ ਹੈ ਜੀ।
ਹਾਂਜੀ।
ਤੇ ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਮੇਲ ਕਾਫ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਬਾਈ ਇਹਨੂੰ ਖੋਲ ਕੇ ਚਲਾਓ ਜੀ। ਆਹ ਦੇਖੋ ਜੀ, ਸਿੰਗ ਦੀ ਤਾਂ ਖੁੱਲੀ ਹੈ ਜੀ, ਪਰ ਦੁੱਧ ਵਾਲੀ ਮੈਂਸ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਚੱਡਾ ਬੱਲਾ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀਆਂ ਦੇ ਥਣ ਜੀ, ਪਿੱਠ ਪੂੜੇ ਦੀ ਸਾਫ ਹੈ। ਮੋੜ ਲਿਓ ਜੀ। ਦੇਖੋ ਜੀ, ਦੁੱਧ ਵਾਲੀ ਮੈਂਸ ਹੈ, ਚੱਡਾ ਦੇਖੋ ਜੀ। ਆਹ ਦੇਖੋ ਜੀ, ਉੱਭਰੀਆਂ ਹੋਈਆਂ ਨਸਾਂ ਨੇ, ਦੁੱਧ ਵਾਲੀ ਹੈ ਜੀ। ਬਾਈ ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਮੁੱਲ ਬਾਈ ਜੀ ਇੱਕ ਪੰਦਰਾਂ ਕਰ।
ਦੇਣੀ ਕਿੱਥੇ ਤੱਕ ਹੈ ਜੀ?
ਦੇਣੀ ਬਾਈ ਜੀ ਪਚਾਨਵੇਂ ਹਜ਼ਾਰ ਦੀ। ਹਾਂ।
ਠੀਕ ਹੈ, ਮੋਬਾਈਲ ਨੰਬਰ ਬੋਲੋ ਜੀ।
ਚੁਰਾਸੀ ਦੋ ਪਝੱਤਰ ਛਿਆਹਠ ਨੌ ਸੌ ਚਾਰ।
ਇੱਕ ਵਾਰੀ ਹੋਰ ਬੋਲੋ ਜੀ।
ਚੁਰਾਸੀ ਦੋ ਪਝੱਤਰ ਛਿਆਹਠ ਨੌ ਸੌ ਚਾਰ।
ਵਪਾਰ ਦਾ ਕੰਮ ਹੈ ਜੀ?
ਹਾਂਜੀ।
ਬਾਈ ਨੇ ਨੰਬਰ ਬੋਲਤਾ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਮੇਰੇ ਵੀਰ ਨੇ ਝੋਟੀ ਤੇ ਮੱਝ ਲੈਣੀ ਹੈ। ਠੀਕ ਹੈ, ਆਹ ਦੂਜੀ ਖੋਲੋ ਜੀ ਝੋਟੀ, ਜਿਹੜੀ ਆਪਾਂ ਨੇ ਪਹਿਲਾਂ ਚਲਾ ਕੇ ਦਿਖਾਈ ਸੀ, ਉਹਦਾ ਬਾਈ ਮੌਕੇ ਤੇ ਰੇਟ ਕਰੂਗਾ। ਆਹ ਦੇਖੋ ਜੀ, ਇਹ ਵੀ ਚੰਗੀ ਝੋਟੀ ਹੈ ਜੀ, ਚੱਡੇ ਪੱਲੇ ਦੀ ਸਾਫ ਆ, ਕੱਲਾ ਕੱਲਾ ਥਣ ਲੱਗਿਆ ਵਾ ਜੀ। ਮੋੜ ਲਿਓ ਜੀ। ਹਾਈਟ ਲੈਂਥ ਚੰਗੀ ਹੈ, ਪਿੱਠ ਪੂੜੇ ਦੀ ਸਾਫ ਆ, ਫੇਸ ਕੁਆਲਿਟੀ ਦੇਖੋ ਜੀ। ਆ ਦੇਖੋ ਜੀ, ਬੰਦ ਜੀ, ਦੁੱਧ ਵਾਲੀ ਬੰਦ ਜੀ, ਬੰਦ। ਇੱਕ ਵਾਰੀ ਹੋਰ ਦੇਖੋ। ਲਿਆਓ ਜੀ, ਲਿਆਓ ਜੀ। ਦੁੱਧ ਵਾਲੀ ਝੋਟੀ ਹੈ ਬਾਈ, ਚੱਡਾ ਦਾ ਫਸਿਆ ਪਿਆ ਜੀ, ਉੱਭਰੀਆਂ ਹੋਈਆਂ ਨਸਾਂ ਨੇ, ਨਸਾਂ ਦੇਖ ਸਕਦੇ ਹੋ ਜੀ ਚੱਲਦੀ ਜੀ। ਆਹ ਦੇ ਨਸਾਂ ਬੰਨੋ ਜੀ। ਦੁੱਧ ਵਾਲੀ ਝੋਟੀ ਹੈ ਜੀ, ਨਸਾਂ ਦੇਖੋ ਜੀ, ਉੱਭਰੀਆਂ ਪਈਆਂ ਨੇ ਜੀ। ਇੱਕ ਵਾਰੀ ਹੋਰ ਦੇਖੋ ਜੀ, ਦੋ ਝੋਟੀਆਂ ਨੇ। ਇਹਦਾ ਮੋਬਾਈਲ ਨੰਬਰ ਬੋਲੋ ਜੀ ਤੁਸੀਂ ਆਪਣਾ।
ਸਤਾਨਵੇਂ ਅੱਠ ਸੋਲਾਂ ਅਠਾਸੀ ਚਾਰ ਪਚਵੰਜਾ ਜੀ।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਨਵੇਂ ਅੱਠ ਸੋਲਾਂ ਅਠਾਸੀ ਚਾਰ ਸੌ ਪਚਵੰਜਾ ਜੀ।
ਠੀਕ ਹੈ ਜੀ। ਇਹਦਾ ਵੀ ਰੇਟ ਮੌਕੇ ਤੇ ਹੋਊਗਾ ਜੀ?
ਹਾਂ, ਮੌਕੇ ਦਾ ਮਹਾਰਾਜ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਹੈ ਜੀ?
ਸਾਹਨੇਵਾਲ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਹਰਿਆਣਾ ਜੀ।
ਤੇ ਝੋਟੀ ਬਾਰੇ ਦੱਸੋ ਜੀ।
ਪਹਿਲੇ ਸੂਏ ਝੋਟੀ ਹੈ ਜੀ।
ਪਹਿਲੇ ਸੂਏ ਜੀ?
ਹਾਂਜੀ, ਇਹ ਮਨੱਤੀ ਦੀ ਕੱਟੀ ਹੈ ਜੀ।
ਤੇ ਇਹਦੀ ਮਾਂ ਦਾ ਕੀ ਰਿਪੋਰਟ ਹੈ ਜੀ?
ਇਹਦੀ ਮਾਂ ਥੱਲੇ ਸੀਗਾ ਜੀ ਅਠਾਰਾਂ ਵੀਹ ਕਿਲੋ ਦੁੱਧ ਜੀ।
ਤੇ ਇਹ ਕਿੰਨਾ ਕੁ ਦੁੱਧ ਕਰ ਦੂਗੀ ਜੀ?
ਆ ਕਰ ਦੂਗੀ ਜੀ, ਪਹਿਲੇ ਸੂਏ ਹੀ ਦੋ ਦੰਦ ਦੇ ਦੂਗੀ ਤੇਰਾਂ ਚੌਦਾਂ ਕਿਲੋ ਦੁੱਧ ਜੀ।
ਠੀਕ, ਕਿੰਨਾ ਟਾਈਮ ਬਾਕੀ ਹੈ ਜੀ ਇਹਦਾ?
ਇਹਦਾ ਦਸ ਦਿਨ ਰਹਿ ਗਏ ਜੀ।
ਦਸ ਦਿਨ ਰਹਿੰਦੇ ਨੇ ਜੀ।
ਹਾਂਜੀ।
ਖੋਲ ਕੇ ਚਲਾਓ ਜੀ ਫਿਰ। ਇਸ ਕੁਆਲਿਟੀ ਦੇਖੋ ਜੀ,
ਇੱਧਰ ਮੁੰਡੇ ਨੂੰ ਪੁੱਛੋ।
ਲੰਬੀ ਚਲਾ ਦੇ ਜੀ। ਬਲੂਨ ਝੋਟੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਐਮ ਉਨੱਤੀ ਦੀ ਹੈ ਜੀ, ਐਮ ਉਨੱਤੀ ਦੀ। ਚੱਡਾ ਦਾ ਹਲੇ ਖੋਲੂਗੀ ਜੀ, ਟਾਈਮ ਬਾਕੀ ਪਿਆ ਜੀ। ਕੰਨੀਆਂ ਦੇ ਥਣ ਜੀ, ਕੱਲਾ ਕੱਲਾ ਥਣ ਜੀ। ਹਾਈਟ ਲੈਂਥ ਚੰਗੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਆਹ ਥਣ ਦੇਖੋ ਜੀ, ਹਲੇ ਚੱਡਾ ਬਣਾਊਗੀ ਜੀ, ਹਲੇ ਕੱਚੀ ਹੈ। ਹਾਂਜੀ, ਕੀ ਮੁੱਲ ਕਰਦੇ ਤੁਸੀਂ ਇਹਦਾ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ।
ਦੇਣੀ ਕਿੱਥੇ ਤੱਕ ਹੈ ਜੀ?
ਬਸ ਜਿੰਨਾ ਦੇ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਜੀ।
ਤਿਰਾਨਵੇਂ ਇੱਕ ਸੌ ਇਕਹੱਤਰ ਜੀ ਪੈਂਹਠ ਹਜ਼ਾਰ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਤਿਰਾਨਵੇਂ ਇੱਕ ਸੌ ਇਕਹੱਤਰ ਪੈਂਹਠ ਹਜ਼ਾਰ।
ਹਾਂਜੀ, ਵਪਾਰ ਦਾ ਕੰਮ ਹੈ ਜੀ? ਬਾਈ ਦਾ ਵਪਾਰ ਦਾ ਕੰਮ ਹੈ।
ਹਾਂਜੀ, ਵਪਾਰ ਦਾ ਕੰਮ ਹੈ ਜੀ।
ਜੇ ਕਿਸੇ ਮੇਰੇ ਵੀਰ ਨੇ ਮੱਝ ਜਾਂ ਝੋਟੀ ਲੈਣੀ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਪ੍ਰਧਾਨ ਖੇੜੀ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਲੁਧਿਆਣਾ ਜੀ।
ਤੇ ਝੋਟੀ ਬਾਰੇ ਦੱਸੋ, ਕਿੰਨਵੇਂ ਸੂਏ ਜੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਗੱਭਣ ਹੈ ਜੀ?
ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਇਹਨੇ ਪਿਛਲੇ ਸੂਏ ਤੇਰਾਂ ਲੀਟਰ ਦਾ ਦਿੱਤਾ ਜੀ।
ਐਤਕੀ ਕਿੰਨਾ ਕਰ ਦੂਗੀ ਜੀ?
ਐਤਕੀ ਸੋਚਿਆ ਜੀ ਸੋਲਾਂ ਸਤਾਰਾਂ ਲੀਟਰ ਦੇ ਦੂਗੀ ਜੀ।
ਠੀਕ ਹੈ, ਕਿੰਨਾ ਟਾਈਮ ਰਹਿ ਗਿਆ ਸੂਣ ਦਾ ਜੀ?
ਇਹਦੇ ਜੇ ਜੇ ਪੰਦਰਾਂ ਦਿਨ ਰਹਿੰਦੇ ਨੇ।
ਪੰਦਰਾਂ ਦਿਨ ਬਾਕੀ ਨੇ ਜੀ।
ਹਾਂਜੀ।
ਤੇ ਖੋਲ ਕੇ ਚਲਾਓ ਜੀ ਇਹਨੂੰ, ਚਲਾ ਬਜੇ।
ਚੱਲ
ਝੋਟੀ ਦੇਖੋ ਜੀ, ਕੱਦ ਕਾਠ ਚੰਗਾ ਝੋਟੀ ਦਾ। ਹਲੇ ਪੰਦਰਾਂ ਦਿਨ ਬਾਕੀ ਨੇ ਜੀ। ਮੋੜ ਲਿਓ ਜੀ।
ਆਪੇ ਆਊ।
ਦੁੱਧ ਵਾਲੀ ਝੋਟੀ ਹੈ, ਹਾਈਟ ਲੈਂਥ ਦੇਖੋ ਕਿੰਨੀ ਚੰਗੀ ਹੈ ਜੀ। ਫੇਸ ਕੁਆਲਿਟੀ ਦੇਖੋ ਜੀ, ਕੁੰਡੀ ਸਿੰਗ ਕੁੰਡਾ, ਗਰਦਨ ਲੰਬੀ। ਅੱਗੇ ਚਲਾਓ ਜੀ, ਅੱਗੇ ਅੱਗੇ ਹੀ ਕਰ ਲਓ ਜੀ। ਹਾਈਟ ਲੈਂਥ ਚੰਗੀ ਹੈ ਜੀ। ਚੱਡਾ ਦਾ ਹਲੇ ਖੋਲੂਗੇ ਜੀ, ਕੰਨੀਆਂ ਦੇ ਥਣ ਜੀ।
ਹਾਂ ਜੀ।
ਮੋੜ ਲਿਓ ਜੀ। ਹਲੇ ਪੰਦਰਾਂ ਦਿਨ ਬਾਕੀ ਪਏ ਨੇ ਜੀ। ਥਣ ਦੇਖੋ ਜੀ, ਕੰਨੀਆਂ ਦੇ ਥਣ ਨੇ, ਕੱਲਾ ਕੱਲਾ ਥਣ ਲੱਗਾ ਜੀ। ਪੰਦਰਾਂ ਦਿਨ ਹਲੇ ਬਾਕੀ ਨੇ, ਚੱਡਾ ਦਾ ਖੋਲੂਗੀ ਜੀ, ਚੱਡਾ ਦਾ ਪੂਰਾ ਬਣਾਊਗੀ ਹਲੇ ਜੀ। ਹਾਂਜੀ ਵੀਰੇ, ਕੀ ਮੁੱਲ ਕਰਦੇ ਹੋ ਤੁਸੀਂ?
ਮੁੱਲ ਤਾਂ ਜੀ ਇਹਦਾ ਡੇਢ ਲੱਖ ਮੰਗਿਆ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਬਸ ਇਹਦਾ ਕਿ ਇੱਕ ਚਾਲੀ ਦੀ।
ਮੋਬਾਈਲ ਨੰਬਰ ਬੋਲੋ ਜੀ ਫਿਰ ਇਹਦਾ।
ਅਠਾਨਵੇਂ ਇੱਕ ਉਣੰਜਾ ਅਠਾਈ ਚਾਰ ਸੌ ਪੰਜ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਉਣੰਜਾ ਅਠਾਈ ਚਾਰ ਸੌ ਪੰਜ।
ਹਾਂਜੀ, ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ।
ਬਾਈ ਦਾ ਵਪਾਰ ਦਾ ਕੰਮ ਆ। ਬਾਈ ਨੇ ਨੰਬਰ ਬੋਲਤਾ, ਜੇ ਕਿਸੇ ਮੇਰੇ ਵੀਰ ਨੇ ਮੱਝ ਜਾਂ ਝੋਟੀ ਲੈਣੀ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।